ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਤੇ ਆਉਣ ਵਾਲੇ 17 ਮਈ ਤੱਕ ਦੇ ਮੌਸਮ ਦੀ, ਜੋ ਭਾਰਤੀ ਮੌਸਮ ਵਿਗਿਆਨ ਵੱਲੋਂ ਪ੍ਰੈਸ ਨੋਟ ਦੇ ਰਾਹੀਂ ਜਾਣਕਾਰੀ ਦਿੱਤੀ ਗਈ ਹੈ, ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਜੋ ਕਮੈਂਟ ਜ਼ਰੂਰ ਕਰ ਦਿਓ। ਤੇ ਦੋਸਤੋ, ਅੱਜ ਰਾਤ ਨੂੰ ਦੁਬਾਰਾ ਫੇਰ ਜਿਹੜੀ ਦੂਜੀ ਵਾਰੀ ਹਨੇਰੀ ਆ ਮਾਲਵੇ ਦੇ ਕਈ ਖੇਤਰਾਂ ਦੇ ਵਿੱਚ ਆ ਚੁੱਕੀ ਹੈ, ਉਹਦੀ ਜਾਣਕਾਰੀ ਵੀ ਸਾਂਝੀ ਕਰਾਂਗੇ ਸੈਟਲਾਈਟ ਦੇ ਮੁਤਾਬਕ ਕਿ ਕਿੱਥੇ ਕਿੱਥੇ ਤੱਕ ਇਹ ਜਿਹੜਾ ਬੱਦਲਵਾਈ ਆ ਦੁਬਾਰਾ ਐਕਟਿਵ ਹੋਈ ਹੈ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜੋ ਪ੍ਰੈਸ ਨੋਟ ਆ ਪੰਜਾਬ ਦੇ ਭਾਰਤੀ ਮੌਸਮ ਵਿਗਿਆਨ ਦਾ, ਤਾਂ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਤੇ ਉੱਤਰਾਖੰਡ ਤੱਕ ਦਾ ਇਹ ਜਿਹੜਾ ਮੌਸਮ ਦਾ ਇਹ ਅਪਡੇਟ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਹਿਮਾਚਲ, ਜੰਮੂ ਤੇ ਰਾਜਸਥਾਨ, ਇਹਨਾਂ ਇਲਾਕਿਆਂ ਦੀ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ 11 ਮਈ ਨੂੰ, 11 ਮਈ ਨੂੰ ਵੀ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹੋਈਆਂ ਨੇ, ਯਾਨੀ ਕਿ 50% ਚਾਂਸ ਬਣੇ ਹੋਏ ਸੀ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਸਾਰੇ ਇਲਾਕਿਆਂ ਵਿੱਚ, ਜੰਮੂ, ਕਸ਼ਮੀਰ, ਹਿਮਾਚਲ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਤੇ ਪੰਜਾਬ, ਹਰਿਆਣਾ ਤੇ ਰਾਜਸਥਾਨ ਤੇ ਉੱਤਰਾਖੰਡ, ਇਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਜਿਹੜੀ ਇਹ ਮੀਂਹ ਦੀ ਤੁਸੀਂ ਦੇਖ ਸਕਦੇ ਹੋ ਤਸਵੀਰ ਆ ਜਿਹੜੀ 50% ਚਾਂਸ ਬਣੇ ਹੋਏ ਸੀ। ਉਸ ਤੋਂ ਬਾਅਦ ਦੋਸਤੋ, ਕੱਲ੍ਹ ਨੂੰ ਜਿਹੜੇ ਕਿ ਪੰਜਾਬ ਦੇ ਵਿੱਚ 25 ਤੋਂ 30% ਚਾਂਸ ਨੇ, ਹਿਮਾਚਲ ਤੇ ਜੰਮੂ ਦੇ ਵਿੱਚ ਜਿਹੜੇ 50% ਚਾਂਸ ਨੇ, ਯਾਨੀ ਕਿ 20 ਤੋਂ 25-30% ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਤੇ ਉੱਤਰਾਖੰਡ ਦੇ ਵਿੱਚ ਚਾਂਸ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ 12 ਤਰੀਕ ਨੂੰ। ਤੇ ਉਸ ਤੋਂ ਬਾਅਦ 13 ਤਰੀਕ ਨੂੰ ਵੀ ਇਸੇ ਤਰ੍ਹਾਂ ਦਾ ਮੌਸਮ ਆ, ਉੱਤਰਾਖੰਡ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਤੇ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਪਰਸੋਂ ਨੂੰ ਯਾਨੀ ਕਿ 13 ਤਰੀਕ ਨੂੰ ਵੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ 50% ਚਾਂਸ ਨੇ ਬਣੇ ਹੋਏ ਤੇ ਰਾਜਸਥਾਨ ਦੇ ਵਿੱਚ ਮੌਸਮ ਠੀਕ ਠਾਕ ਰਹੂਗਾ। ਉਸ ਤੋਂ ਬਾਅਦ 14 ਤਰੀਕ ਨੂੰ ਵੀ ਦੋਸਤੋ ਮੌਸਮ ਜਿਹੜਾ ਜੰਮੂ ਐਂਡ ਕਸ਼ਮੀਰ ਤੱਕ ਜਿਹੜਾ ਮੌਸਮ ਆ ਉਹ ਆਪਾਂ ਨੂੰ ਬਦਲਿਆ ਹੋਇਆ ਦੇਖਣ ਨੂੰ ਮਿਲੂ, 25 ਤੋਂ 30% ਜਿਹੜੇ ਚਾਂਸ ਦੇਖਣ ਨੂੰ ਮਿਲ ਰਹੇ ਨੇ ਮੀਂਹ ਦੇ। ਇਸੇ ਤਰ੍ਹਾਂ 15 ਮਈ ਨੂੰ ਵੀ ਜਿਹੜੇ ਮੀਂਹ ਦੇ ਚਾਂਸ ਬਣ ਰਹੇ ਨੇ। ਤੁਸੀਂ ਇੱਥੇ ਤੱਕ 15 ਮਈ ਤੱਕ ਮੌਸਮ ਦੇਖ ਸਕਦੇ ਹੋ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਉੱਤਰਾਖੰਡ ਤੇ ਹਿਮਾਚਲ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਇਹ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਆਪਾਂ ਨੂੰ ਦਿਖਾਈ ਦੇ ਰਹੀਆਂ ਨੇ। ਤੇ ਫਿਰ ਆਪਾਂ ਕਹਿ ਸਕਦੇ ਹਾਂ ਜੀ ਜੋ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦਾ ਮੌਸਮ ਹੈ ਜਿਹੜਾ ਉਹ 16 ਤਰੀਕ ਨੂੰ ਥੋੜ੍ਹਾ ਜਿਹਾ ਸਾਫ਼ ਹੋਊਗਾ ਤੇ 17 ਤਰੀਕ ਨੂੰ ਵੀ ਸਾਫ਼ ਹੋਊਗਾ। ਇਸ ਤਰ੍ਹਾਂ ਜਿਹੜਾ ਇਹ ਦਿਖਾਇਆ ਗਿਆ। ਬਾਕੀ ਅਚਾਨਕ ਜਿਹੜਾ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਉਹ ਜਾਣਕਾਰੀ ਆਪਾਂ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਾਂਗੇ। ਉੱਤਰਾਖੰਡ ਦੇ ਵਿੱਚ 50% ਚਾਂਸ ਨੇ ਮੀਂਹ ਦੇ ਬਣੇ ਹੋਏ, ਦੇਖ ਸਕਦੇ ਹੋ। ਤੇ ਜੰਮੂ ਐਂਡ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਜਿਹੜੇ ਮੀਂਹਾਂ ਦੀਆਂ ਕਾਰਵਾਈਆਂ ਵੀ 20 ਤੋਂ 25% ਜਿਹੜੇ ਚਾਂਸ ਬਣੇ ਹੋਏ ਨੇ 16 ਤੇ 17 ਨੂੰ। ਰਾਜਸਥਾਨ ਦਾ ਮੌਸਮ ਹੈ ਜਿਹੜਾ ਉਹ ਆਪਾਂ ਕਹਿ ਸਕਦੇ ਹਾਂ 13 ਮਈ ਤੋਂ ਬਾਅਦ ਜਿਹੜਾ ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਲੈ ਚੱਲਦੇ ਆ ਦੋਸਤੋ ਹੁਣ ਅੱਜ ਦੀ ਜਿਹੜੀ ਅਪਡੇਟ ਆ, ਤਾਜ਼ਾ ਅਪਡੇਟ ਦੇ ਵਿੱਚ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਆ ਤਾਜ਼ਾ ਅਪਡੇਟ ਆ ਵੀ ਕਿੱਥੇ ਕਿੱਥੇ ਮੀਂਹਾਂ ਦੀਆਂ ਕਾਰਵਾਈਆਂ ਤੇ ਕਿੱਥੇ ਕਿੱਥੇ ਜਿਹੜਾ ਇਹ ਸਿਸਟਮ ਸਟਰੋਂਗ ਹੋ ਚੁੱਕਿਆ ਤੇ ਦੁਬਾਰਾ ਜਿਹੜੀ ਹਨੇਰੀ ਆ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ, ਜਿਵੇਂ ਪਟਿਆਲਾ, ਸੰਗਰੂਰ ਅਤੇ ਸ੍ਰੀ ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਇਹਨਾਂ ਇਲਾਕਿਆਂ ਦੇ ਵਿੱਚ ਆ ਚੁੱਕੀ ਹੈ। ਤੇ ਬੱਦਲਵਾਈ ਵੀ ਤੁਸੀਂ ਦੇਖ ਸਕਦੇ ਹੋ, ਪੰਜਾਬ ਦੇ ਮਾਝਾ ਦੁਆਬੇ ਦੇ ਇਲਾਕਿਆਂ 'ਚ, ਪੁਆਧ ਦੇ ਇਲਾਕਿਆਂ ਵਿੱਚ ਇਹ ਸਿਸਟਮ ਦੁਬਾਰਾ ਐਕਟਿਵ ਹੋ ਚੁੱਕਿਆ। ਦੇਖ ਸਕਦੇ ਹੋ ਲਹਿੰਦੇ ਵਾਲੀ ਸਾਈਡ ਤੋਂ ਇਹ ਸਿਸਟਮ ਆ ਰਿਹਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਇਹਨਾਂ ਇਲਾਕਿਆਂ ਵੱਲ ਨੂੰ ਇਹ ਸਿਸਟਮ ਜਿਹੜਾ ਐਕਟਿਵ ਹੋਇਆ ਸੀ। ਤਾਂ ਇਹ ਪਟਿਆਲੇ ਦੇ ਵਿੱਚ ਵੀ ਬੱਦਲਵਾਈ ਲੈ ਚੁੱਕਿਆ, ਲਿਆ ਚੁੱਕਿਆ। ਸੰਗਰੂਰ, ਮਲੇਰਕੋਟਲੇ ਦੇ ਇਲਾਕਿਆਂ ਵਿੱਚ ਵੀ ਇਹ ਬੱਦਲਵਾਈ ਜਿਹੜੇ ਲੈ ਕੇ ਆ ਚੁੱਕੇ ਆ ਤੇ ਹਨੇਰੀ ਜਿਹੜੀ ਉਹ ਆ ਚੁੱਕੀ ਆ। ਤੁਸੀਂ ਸਿਸਟਮ ਦੇਖਿਓ, ਇਹਨਾਂ ਇਲਾਕਿਆਂ ਵਿੱਚ ਕਈਆਂ 'ਚ ਮੀਂਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਤੇ ਉਸ ਤੋਂ ਬਾਅਦ ਚੰਡੀਗੜ੍ਹ, ਮੋਹਾਲੀ, ਰੂਪਨਗਰ ਦੇ ਇਲਾਕਿਆਂ ਵੱਲ ਨੂੰ ਵੀ ਇਹ ਸਿਸਟਮ ਥੋੜ੍ਹਾ ਜਿਹਾ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਹਰਿਆਣੇ ਦੇ ਇਹਨਾਂ ਇਲਾਕਿਆਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਤੇ ਇੱਧਰ ਰਾਜਸਥਾਨ ਦੇ ਉੱਤਰੀ ਖੇਤਰ ਦੇ ਵਿੱਚ ਤੇ ਇੱਧਰ ਹਰਿਆਣੇ ਦੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀਆਂ ਮੀਂਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਟੁੱਟਵੇਂ ਰੂਪ ਦੇ ਵਿੱਚ ਇਹ ਵਧੀਆ ਜਿਹੜਾ ਸੰਘਣੇ ਜਿਹੇ ਬੱਦਲ ਰਾਜਸਥਾਨ ਦੇ ਵਿੱਚ, ਇੱਥੇ ਇਹ ਰਾਜਸਥਾਨ ਹੈ ਜੀ ਤੇ ਇਹ ਹਰਿਆਣਾ ਜੀ। ਇੱਥੇ ਹਰਿਆਣਾ ਦੇ ਵੀ ਜਿਹੜੇ ਇਲਾਕਿਆਂ ਦੇ ਵਿੱਚ, ਦਿੱਲੀ ਦੇ ਵਿੱਚ, ਜੰਮੂ ਐਂਡ ਕਸ਼ਮੀਰ, ਹਿਮਾਚਲ ਦੇ ਵਿੱਚ, ਇਹਨਾਂ ਇਲਾਕਿਆਂ ਵਿੱਚ ਸਾਰਿਆਂ 'ਚ ਤੁਸੀਂ ਤਸਵੀਰ ਦੀ ਜਿਹੜੀ ਝਾਤ ਮਾਰ ਸਕਦੇ ਹੋ, ਜੋ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਸ ਦੇ ਵਿੱਚ ਇਹ ਮੀਂਹਾਂ ਦੀ ਕਾਰਵਾਈ ਜਿਹੜੀ ਕਿ 9 ਕੁ ਵਜੇ ਦੇ ਕਰੀਬ ਇਹ ਰਿਕਾਰਡਿੰਗ ਕਰ ਰਹੇ ਹਾਂ ਅਸੀਂ, 9:30 ਦੇ ਕਰੀਬ, 9:31 ਹੋ ਚੁੱਕੇ ਨੇ। ਤਾਂ ਉਸ ਸਮੇਂ ਵੀ ਇਹ ਜਿਹੜੀ ਹਨੇਰੀ ਅਜੇ ਬੱਦਲ ਹੈ, ਮੀਂਹ ਦੇ ਜਿਹੜੇ ਸਿੱਟੇ ਸਰਾਟੇ ਨੇ, ਕਿਤੇ ਕਿਤੇ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣ ਚੁੱਕਿਆ ਹੈ। ਤਸਵੀਰਾਂ ਪੂਰੀਆਂ ਦੋਸਤੋ ਦੇਖ ਸਕਦੇ ਹੋ। ਅਸੀਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਜਾਂ ਪ੍ਰਾਈਵੇਟ ਸੰਸਥਾਵਾਂ ਦੇ ਜਿਹੜੇ ਸੈਟਲਾਈਟ ਨੇ ਉਹਨਾਂ ਦੇ ਉੱਤੋਂ ਇਹ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹੇ ਨੇ ਤੁਹਾਡੇ ਤੱਕ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਕੱਲ੍ਹ ਨੂੰ ਔਰ ਪਰਸੋਂ ਨੂੰ ਪਰਸੈਂਟੇਜ ਦੇ ਕਿੰਨੇ ਕੁ ਚਾਂਸ ਨੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜਾ ਮੌਸਮ ਆ ਉਹ ਕਿਹੋ ਜਿਹਾ ਹੋਇਆ ਵਾ। ਤੇ ਤੁਹਾਨੂੰ ਇਹ ਲੈ ਚੱਲਦੇ ਅਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਆ ਉਸ ਦੇ ਵਿੱਚ ਬੱਦਲਵਾਈ ਜ਼ਰੂਰ ਦਿਖਾਈ ਗਈ ਹੈ। ਮੀਂਹਾਂ ਦੀਆਂ ਕਾਰਵਾਈਆਂ ਕੁਝ ਕੁ ਖੇਤਰਾਂ ਦੇ ਵਿੱਚ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕੁਝ ਕੁ ਦੇ ਵਿੱਚ ਬੱਦਲਵਾਈ ਹੀ ਦਿਖਾਈ ਗਈ ਹੈ ਤੇ 3% ਚਾਂਸ ਦਿਖਾਏ ਗਏ ਨੇ ਜੀ ਇਸ ਸਮੇਂ ਰਾਤ ਦੇ ਸਮੇਂ। ਦੇਖ ਸਕਦੇ ਹੋ ਤੁਸੀਂ 11 ਤਰੀਕ ਦੀ ਨਾਈਟ ਨੂੰ ਇਹ 3% ਤੇ ਬੱਦਲਾਂ ਦੀ ਆਵਾਜਾਈ ਤੇ ਹਨੇਰੀ ਹੈ ਜਿਹੜੀ ਉਹ ਦਿਖਾਈ ਗਈ ਹੈ। ਦੇਖ ਸਕਦੇ ਹੋ ਹਵਾ ਦੀ ਜਿਹੜੀ ਗਤੀ ਹੈ ਉਹ ਤੇਜ਼ ਤੇ ਮੀਂਹਾਂ ਦੀ ਜਿਹੜੇ ਕਾਰਵਾਈਆਂ ਉਹ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਮੀਂਹ ਦੀ ਕਾਰਵਾਈ ਆਪਾਂ ਨੂੰ 12 ਤਰੀਕ ਨੂੰ ਵੀ ਬੱਦਲਾਂ ਦੀ ਆਵਾਜਾਈ ਦੇ ਨਾਲ ਮੀਂਹ ਦੀ ਕਾਰਵਾਈ ਦੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਨਮੀ ਜਿਹੜੀ ਉਹ ਪਲੱਸ ਦੇ ਵਿੱਚ ਆਈ ਹੋਈ ਹੈ। ਇਹ ਦੇਖ ਸਕਦੇ ਹੋ, ਬੱਦਲਵਾਈ ਜ਼ਰੂਰ ਹੈ, ਮੀਂਹ ਦੀ ਕਾਰਵਾਈ ਵਿੱਚ 6% ਚਾਂਸ ਹੈ, ਕਿਉਂਕਿ ਸਵੇਰ ਦੇ ਸਮੇਂ ਜੇਕਰ ਧੁੱਪ ਲੱਗਦੀ ਹੈ ਤਾਂ ਤੁਹਾਨੂੰ ਦੱਸਿਆ ਦੋਸਤੋ, ਫਿਰ ਦੁਪਹਿਰ ਤੋਂ ਬਾਅਦ ਜਿਹੜੀ ਗੜੇਮਾਰੀ ਵਾਲਾ ਸਿਸਟਮ ਇਵੇਂ ਅੱਜ ਕਈ ਇਲਾਕਿਆਂ ਦੇ ਵਿੱਚ ਹੋਇਆ, ਉਸ ਤਰ੍ਹਾਂ ਦਾ ਮਾਹੌਲ ਜਿਹੜਾ ਬਣ ਸਕਦਾ ਹੈ। ਇਹ ਦੇਖ ਸਕਦੇ ਹੋ ਤੁਸੀਂ, ਇਹਨਾਂ ਇਲਾਕਿਆਂ ਵਿੱਚ ਇਹ ਬੱਦਲਵਾਈ ਹੈਗੀ ਆ। ਅਤੇ ਉਸ ਤੋਂ ਬਾਅਦ 13 ਤਰੀਕ ਨੂੰ ਵੀ ਬੱਦਲਵਾਈ ਜਿਹੜੀ ਦਿਖਾਈ ਗਈ ਹੈ ਅਤੇ ਨਮੀ 1% ਹੈ ਅਤੇ ਮੀਂਹ ਦੀ ਕਾਰਵਾਈ ਟੁੱਟਵੇਂ ਰੂਪ ਵਿੱਚ ਨਾ ਮਾਤਰ ਦੇ ਰੂਪ ਵਿੱਚ ਹੈਗੀ ਹੈ। ਅਤੇ ਉਸ ਤੋਂ ਬਾਅਦ 14 ਤਰੀਕ ਨੂੰ ਵੀ ਬੱਦਲਾਂ ਦੀ ਆਵਾਜਾਈ ਦਿਖਾਈ ਗਈ ਹੈ, ਸਿਰਫ ਮੀਂਹ ਦੀਆਂ ਕਾਰਵਾਈਆਂ ਨਾ ਮਾਤਰ ਨੇ ਅਤੇ ਨਮੀ ਜਿਹੜੀ 0% ਦਿਖਾਈ ਗਈ ਆ। ਅਤੇ 15 ਤਰੀਕ ਨੂੰ ਵੀ ਬੱਦਲਾਂ ਦੀ ਆਵਾਜਾਈ ਜ਼ਰੂਰ ਦਿਖਾਈ ਗਈ ਹੈ ਅਤੇ ਸਿਰਫ ਮੀਂਹ ਦੀਆਂ ਕਾਰਵਾਈਆਂ 2% ਦਿਖਾਈਆਂ ਗਈਆਂ ਨੇ, ਜਿਹੜੀ ਕਿ ਆਪਾਂ ਕਹਿ ਸਕਦੇ ਹਾਂ ਨਮੀ ਦੇ ਰੂਪ ਵਿੱਚ ਦੇਖਣ ਨੂੰ ਮਿਲ ਰਹੀ ਹੈ। ਉਸ ਤੋਂ ਬਾਅਦ 16 ਅਤੇ 17 ਤਰੀਕ ਨੂੰ ਵੀ ਮੌਸਮ ਠੀਕ ਠਾਕ ਆ, ਬੱਦਲਾਂ ਦੀ ਆਵਾਜਾਈ ਜ਼ਰੂਰ ਦਿਖਾਈ ਗਈ ਹੈ ਅਤੇ ਨਮੀ ਦੀ ਮਾਤਰਾ 3% ਦਿਖਾਈ ਗਈ। ਇੱਥੇ ਬੱਦਲ ਦੇਖ ਸਕਦੇ ਹੋ। ਇਸੇ ਤਰ੍ਹਾਂ 17 ਤਰੀਕ ਨੂੰ ਵੀ 2% ਨਮੀ ਦਿਖਾਈ ਗਈ ਹੈ ਜੀ ਅਤੇ ਬੱਦਲਾਂ ਦੀ ਆਵਾਜਾਈ ਦਿਖਾਈ ਗਈ ਹੈ। ਇਸ ਤਰ੍ਹਾਂ ਦੀਆਂ ਕਾਰਵਾਈਆਂ ਦੋਸਤੋ ਆਪਾਂ ਨੂੰ 17 ਤਰੀਕ ਤੱਕ ਦੇਖਣ ਨੂੰ ਮਿਲਣਗੀਆਂ। ਅਤੇ ਇਸ ਸਮੇਂ 8 ਜੋ ਅੱਜ 10 ਤਰੀਕ ਦਾ ਮੌਸਮ ਹੈ, 11 ਤਰੀਕ ਦਾ ਮੌਸਮ ਹੈ, ਸੋਰੀ, 11 ਤਰੀਕ ਦੇ ਅੱਜ ਰਾਤ ਦੇ ਮੌਸਮ ਦੀ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮੀਂਹਾਂ ਦੀਆਂ ਕਾਰਵਾਈਆਂ ਬਹੁਤੇ ਇਲਾਕਿਆਂ ਦੇ ਵਿੱਚ ਹੋ ਚੁੱਕੀਆਂ ਨੇ ਦੇਰ ਸ਼ਾਮ ਤੱਕ। ਕਈਆਂ ਦੇ ਵਿੱਚ ਹਲਕੀ ਫੁਲਕੀ ਗਰਜ ਲਿਸ਼ਕ ਜਿਹੜੀ ਇਸ ਸਮੇਂ ਹੋ ਰਹੀ ਹੈ, ਕਈਆਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ ਰਾਤ ਨੂੰ ਕਈਆਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਆਪਾਂ ਨੂੰ ਲੰਘਦੀ ਹੋਈ ਨਜ਼ਰ ਆਊਗੀ ਅੱਧੀ ਰਾਤ ਤੱਕ। ਤਸਵੀਰ ਦੇਖ ਸਕਦੇ ਹੋ, ਫਿਲਹਾਲ ਮੌਸਮ ਜਿਹੜਾ ਉਹ ਠੀਕ ਠਾਕ ਦਿਖਾਇਆ ਗਿਆ ਦੋਸਤੋ, ਕਿਤੇ ਗਰਜ ਲਿਸ਼ਕ ਹੁੰਦੀ ਹੋਈ ਨਜ਼ਰ ਆ ਰਹੀ ਆ ਕਿਤੇ ਕਿਤੇ। ਬਾਕੀ ਤੁਸੀਂ ਆਪ ਦੇਖ ਸਕਦੇ ਹੋ, ਇਹ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਦਾ ਜਿਹੜਾ ਰਡਾਰ ਹੈ, ਉਸ ਦੀ ਤਸਵੀਰ ਦੇ ਵਿੱਚ ਇਹ ਜਾਣਕਾਰੀ ਜਿਹੜੀ ਸਾਂਝੀ ਕਰ ਰਿਹਾ। ਅਤੇ ਇਸ ਸਮੇਂ ਪਹਾੜੀ ਇਲਾਕਿਆਂ ਵਿੱਚ ਗਰਜ ਲਿਸ਼ਕ ਜ਼ਰੂਰ ਹੋ ਰਹੀ ਹੈ। ਪਹਾੜੀ ਇਲਾਕਿਆਂ ਦੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਸ ਸਮੇਂ ਇਹ ਪੰਜਾਬ ਦੇ ਮੌਸਮ ਦੇ ਵਿੱਚ ਤਬਦੀਲੀ ਕੋਈ ਨਹੀਂ ਹੈਗੀ। ਜ਼ਰੂਰ ਹਵਾ ਹਨੇਰੀ ਹੈ ਜ਼ਰੂਰ ਆਈ ਹੋਈ ਹੈ ਅਤੇ ਬੱਦਲ ਜ਼ਰੂਰ ਆਏ ਹੋਏ ਨੇ, ਮੀਂਹ ਗਰਜ ਲਿਸ਼ਕ ਵਾਲਾ ਕਿਤੇ ਕਿਤੇ ਪੈ ਰਿਹਾ ਅਤੇ ਬਾਕੀ ਮੌਸਮ ਠੀਕ ਠਾਕ ਹੈ। ਅਤੇ ਬਾਕੀ ਦੋਸਤੋ ਤੁਹਾਨੂੰ ਲੈ ਚੱਲਦੇ ਹਾਂ ਪ੍ਰਾਈਵੇਟ ਸੰਸਥਾ ਦੇ ਦੂਸਰੇ ਸੈਟਲਾਈਟ ਦੇ ਉੱਤੇ, ਜਿੱਥੇ ਆਪਾਂ ਦੇਖ ਪਾਵਾਂਗੇ ਕਿ ਮੌਸਮ ਹੈ ਜਿਹੜਾ ਉਹ ਬਦਲਿਆ ਹੋਇਆ ਜਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਇਸ ਸਮੇਂ ਦਿਖਾਈ ਦੇ ਰਿਹਾ ਉਸ ਸੈਟਲਾਈਟ ਦੇ ਵਿੱਚ ਵੀ। ਕਿਉਂਕਿ ਜੋ ਹੁਣ ਤੱਕ ਦੀ ਅਪਡੇਟ ਆ ਇਸ ਸਮੇਂ ਜੋ ਅਸੀਂ 9:30 ਵਜੇ ਰਿਕਾਰਡ ਕਰ ਰਹੇ ਹਾਂ, ਤਾਂ ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਜਿਹੜੀ ਹਨੇਰੀ ਆ ਉਹ ਆ ਚੁੱਕੀ ਹੈ। ਸੰਗਰੂਰ, ਪਟਿਆਲਾ, ਮਲੇਰਕੋਟਲਾ ਅਤੇ ਆਪਾਂ ਕਹਿ ਸਕਦੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ, ਲੁਧਿਆਣੇ ਦੇ ਬਹੁਤੇ ਖੇਤਰ ਅਤੇ ਹੋਰ ਵੀ ਹਰਿਆਣੇ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜਿਹੜੀ ਹਨੇਰੀ ਆ ਉਹ ਦੇਰ ਸ਼ਾਮ ਨੂੰ ਆ ਚੁੱਕ, ਸੋਰੀ, ਰਾਤ ਨੂੰ ਆ ਚੁੱਕੀ ਆ। 8 ਵਜੇ ਤੋਂ ਬਾਅਦ ਹਨੇਰੀ ਜਿਹੜੀ ਦੂਜੀ ਵਾਰੀ ਆਈ ਆ, ਜਿਹੜੀ ਕਿ ਆਪਾਂ ਨੂੰ 6-7 ਵਜੇ ਦੇ ਕਰੀਬ ਦੇਖਣ ਨੂੰ ਮਿਲੀ ਸੀ। ਉਸ ਤੋਂ ਬਾਅਦ ਦੁਬਾਰਾ ਫੇਰ ਹਨੇਰੀ ਆ ਜਿਹੜੀ ਇੱਧਰੋਂ ਦੇਖ ਸਕਦੇ ਹੋ ਮਾਲਵੇ ਦੇ ਖੇਤਰਾਂ ਦੇ ਵਿੱਚ ਜੋ ਪੂਰਬੀ ਖੇਤਰ ਨੇ ਅਤੇ ਦੂਸਰੀ ਸਾਈਡ ਇੱਧਰੋਂ ਸਿਸਟਮ ਜਿਹੜਾ ਲਹਿੰਦੇ ਵਾਲੀ ਸਾਈਡ ਤੋਂ ਔਰ ਜੰਮੂ ਦੇ ਵਿੱਚੋਂ ਆ ਰਿਹਾ, ਉਹ ਆਪਾਂ ਨੂੰ ਕਵਰ ਕਰਦਾ ਹੋਇਆ ਨਜ਼ਰ ਆ ਰਿਹਾ ਜਲੰਧਰ ਤੋਂ ਉੱਪਰਲੇ ਹਿੱਸਿਆਂ ਦੇ ਵਿੱਚ, ਜਿਹੜਾ ਕਿ ਜਲੰਧਰ ਤੋਂ ਲੈ ਕੇ ਆਪਾਂ ਕਹਿ ਸਕਦੇ ਹਾਂ ਤਰਨਤਾਰਨ ਸਾਹਿਬ, ਫਿਰੋਜ਼ਪੁਰ ਤੱਕ, ਸ੍ਰੀ ਮੁਕਤਸਰ ਸਾਹਿਬ ਤੱਕ, ਇਸ ਤਰ੍ਹਾਂ ਜਿਹੜਾ ਇਹ ਉੱਪਰਲਾ ਹਿੱਸੇ ਦੇ ਵਿੱਚ ਇਹ ਬੱਦਲ ਆ ਰਿਹਾ। ਤੁਸੀਂ ਦੇਖ ਸਕਦੇ ਹੋ ਇੱਥੇ ਵੀ ਗਰਜ ਲਿਸ਼ਕ ਦੀਆਂ ਕਾਰਵਾਈਆਂ, ਅੱਧੀ ਰਾਤ ਤੱਕ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਅਤੇ ਜਿਹੜੀ ਆਪਾਂ ਕਹਿ ਸਕਦੇ ਹਾਂ ਬੱਦਲਵਾਈ ਆ, ਉਹ ਹਰਿਆਣੇ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਪੰਜਾਬ ਦੇ ਵਿੱਚ ਵੀ ਪਹੁੰਚ ਚੁੱਕੀ ਹੈ ਅਤੇ ਮੱਧ ਪੰਜਾਬ ਦੇ ਵਿੱਚ ਵੀ ਜਿਹੜੀ ਪਹੁੰਚ ਚੁੱਕੀ ਹੈ, ਯਾਨੀ ਕਿ ਲੁਧਿਆਣੇ ਦੇ ਵਿੱਚ ਵੀ ਜਿਹੜੀ ਪਹੁੰਚ ਚੁੱਕੀ ਹੈ। ਤਾਂ ਇਹ ਮੀਂਹਾਂ ਦੀਆਂ ਕਾਰਵਾਈਆਂ ਅੱਧੀ ਰਾਤ ਤੱਕ ਤੁਹਾਨੂੰ ਦੱਸ ਹੀ ਦਿੱਤਾ ਕਿ ਤਾਪਮਾਨ ਦੇ ਵਿੱਚ ਗਿਰਾਵਟ ਜ਼ਰੂਰ ਆਊਗੀ, 20-21 ਡਿਗਰੀ ਜਾਂ 22-23 ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਦਰਜ ਕੀਤਾ ਜਾਊਗਾ ਅੱਜ ਰਾਤ ਦਾ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਦਿਨ ਦੇ ਤਾਪਮਾਨ ਵਧਣੇ ਸ਼ੁਰੂ ਹੋਣਗੇ ਅਤੇ ਰਾਤਾਂ ਦੇ ਵੀ ਤਾਪਮਾਨਾਂ ਦੇ ਵਿੱਚ 1-2 ਡਿਗਰੀ ਜਿਹੜਾ ਵਾਧਾ ਹੋਊਗਾ। ਪਰੰਤੂ ਹਜੇ ਜੋ ਅਪਡੇਟ ਦੇ ਮੁਤਾਬਕ ਜਾਣਕਾਰੀ ਸਾਂਝੀ ਕਰੀਏ ਤਾਂ 15 ਤਰੀਕ ਤੱਕ ਮੀਂਹਾਂ ਦੀਆਂ ਕਾਰਵਾਈਆਂ ਜੋ ਸੈਟਲਾਈਟ ਵਿੱਚ ਦਿਖਾਈਆਂ ਗਈਆਂ ਨੇ, ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਜਿਹੜਾ, ਚਾਹੇ ਉਹ 25% ਹੋਣ, ਚਾਹੇ ਉਹ 20% ਹੋਣ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਉਹ ਬਣ ਚੁੱਕਿਆ ਹੈ। ਅਸਮਾਨ ਦੇ ਵਿੱਚ ਬੱਦਲ ਤੁਸੀਂ ਸਾਰੇ ਸੈਟਲਾਈਟਾਂ ਦੇ ਵਿੱਚ ਦੇਖ ਸਕਦੇ ਹੋ ਕਿ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਅਤੇ ਹੋਰ ਅਪਡੇਟ ਸਵੇਰ ਦੇ ਸਮੇਂ ਸਾਂਝੀ ਕਰ ਦਾਂਗੇ ਦੋਸਤੋ, ਜਿਵੇਂ ਵੀ ਹੋਊਗਾ ਕੱਲ੍ਹ ਨੂੰ ਮੌਸਮ। ਤਾਂ ਤਦ ਤੱਕ ਲਈ ਤੁਸੀਂ ਬਣੇ ਰਹੋ mosam punjab tv ਦੇ ਨਾਲ। ਧੰਨਵਾਦ, ਮਿਹਰਬਾਨੀ, ਰੱਬ ਰਾਖਾ।